ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। Ronak dairy farm ਤੇ ਵੀਰੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਹਰਬੰਸ ਦੇ ਘਰੋਂ ਆ, ਤਲਵੰਡੀ ਸਾਬੋ ਸ਼ਹਿਰ ਤੋਂ ਦੋਸਤੋ। ਬਾਈ ਦਾ ਦੁੱਧ ਤੇ ਹੀ ਕੰਮ ਆ ਦੋਸਤੋ। ਦੁੱਧ ਵਾਸਤੇ ਬਾਈ ਨੇ ਆ ਸਾਰੇ ਪਸ਼ੂ ਰੱਖੇ ਹੋਏ ਆ। ਇੱਕ ਦੋਸਤੋ ਬਾਈ ਨੇ ਆਹ ਗੱਭਣ ਮੱਝ ਸੇਲ ਕਰਨੀ ਆ, ਕੱਟੀਆਂ ਵਾਲੇ ਮੁੱਲ 'ਚ ਹੀ ਰਹੂ ਬਿਲਕੁਲ ਨਾ। ਲੋਕ ਕੱਟੀਆਂ ਦਾ ਵੀ ਇਦੋਂ ਵੱਧ ਮੁੱਲ ਮੰਗ ਲੈਣਗੇ ਤੇ ਅੱਜ ਤੁਹਾਨੂੰ ਗੱਭਣ ਉਹੋ ਜਿਹੀ ਦਵਾ ਦਾਂਗੇ। ਕਿਸੇ ਕੋਈ ਛੋਟੇ ਮੁੱਲ ਵਾਲੇ ਭਰਾ ਨੇ ਲੈਣੀ ਆ, ਕੋਈ ਪਾਲ ਕੇ ਹਨਾ ਘਰੇ ਦੁੱਧ ਹੋ ਜੇ, ਜਮਾ ਜਾਇਜ਼ ਪੈਸਿਆਂ ਵਾਲੀ। ਕੱਟੀ ਤੇ ਉਹ ਭਰਾ ਪੈਸੇ ਨਾ ਲਾਇਓ, ਅੱਜ ਤੁਸੀਂ ਆਹ ਗੱਭਣ ਲੈ ਜਾਓ ਚਾਰ ਮਹੀਨਿਆਂ ਦੀ। ਸੋ ਆਜੋ ਮਾਲਕਾਂ ਨਾਲ ਗੱਲਬਾਤ ਕਰਦੇ ਆ, ਕਿੰਨਾ ਕੁ ਬਾਈ ਨੇ ਨੌਰੇ 'ਚ ਇਹਦਾ ਦੁੱਧ ਚੋਇਆ ਤੇ ਕੀ ਬਾਈ ਇਹਦਾ ਮੁੱਲ ਰੱਖੂ, ਜਮਾ ਜਾਇਜ਼ ਮੁੱਲ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, Ronak dairy farm ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਪੌਣੇ ਚਾਰ ਮਹੀਨੇ ਦੀ ਗੱਭਣ ਹੋ ਗਈ ਬਾਈ।
ਪੌਣੇ ਚਾਰ ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਹੈ,
ਜਿਹੜੇ ਬਾਈ ਨੇ ਖਰੀਦਣੀ ਆਪਦੀ ਚੈੱਕ ਕਰਾ ਲੇ ਹਣ।
ਚੈੱਕ ਕਰਾਵੇ, ਤਸੱਲੀ ਕਰੇ।
ਹਾਂ, ਤੇ ਹੁਣ ਦੁੱਧ ਤਾਂ ਦਿੰਦੀ ਨਹੀਂ ਹੋਣੀ।
ਦੁੱਧ ਦਿੰਦੀ ਨਹੀਂ, ਥਣਾਂ ਦੀ ਆਪਣੀ ਓਟ ਹੈ, ਚਾਰੇ ਥਣਾਂ ਦੀ, ਭਾਰ ਪਿੱਛੇ ਦੀ ਓਟ ਆ, ਫੁੱਲ ਜ਼ਿੰਮੇਵਾਰੀ ਹੈ ਆਪਣੀ।
ਹਾਂ ਹਾਂ, ਠੀਕ ਆ ਬਾਈ, ਠੀਕ ਆ।
ਸਾਲ ਭਰ ਚੋਈ ਹੈ।
ਕਿੰਨਾ ਕੁ ਦੁੱਧ?
ਇਹਨੇ ਦਸ ਕਿਲੋ ਦਿੱਤਾ, ਨੌ ਦਸ ਕਿਲੋ ਖੁੱਲਾ ਦਿੱਤਾ, ਆਪਾਂ ਗਿਆਰਾਂ ਨਹੀਂ ਕਹਿੰਦੇ।
ਮੈਂ ਨੌ ਦਸ ਦਿੱਤਾ। ਠੀਕ ਆ ਬਾਈ, ਠੀਕ ਆ।
ਹਾਂ,
ਤੇ ਕੀ ਭਾਅ ਰੱਖਾਂਗੇ ਫਿਰ ਇਹਦਾ ਆਪਾਂ? ਜਮਾ ਜਾਇਜ਼ ਹੀ ਕਰਦੀ ਬਸ ਯਾਰ, ਕੱਟੀਆਂ ਵਾਲਾ ਮੁੱਲ ਹੀ।
ਜਮਾ ਓਟ ਦੇ ਨਾਲ ਹੀ ਰੱਖਣਾ ਅੱਜ।
ਹਾਂ
ਭਾ ਪੰਤਾਲੀ, ਚੁਤਾਲੀ ਦੀ ਹਾਂ ਨਾ, ਬਿਆਲੀ ਵਾਲਾ ਫੋਨ ਨਾ ਲਾਇਓ।
ਹਾਂ, ਠੀਕ ਆ। ਬਿਆਲੀ ਵਾਲਾ ਫੋਨ ਨਾਲ ਆਵੇ, ਭਾਅ ਹੈਗਾ ਪੰਤਾਲੀ ਹਜ਼ਾਰ, ਚੁਤਾਲੀ ਦੀ ਬਾਈ ਕਹਿੰਦਾ ਦੇ ਦੂੰਗਾ। ਚਰ ਕੱਟੀਆਂ ਵੀ ਮੈਂ ਕਹਿੰਦਾ ਇਦੋਂ ਅਗਲਾ ਵੱਧ ਮੁੱਲ ਮੰਗ ਲੈਂਦਾ। ਪੌਣੇ ਚਾਰ ਮਹੀਨੇ ਦੀ ਗੱਭਣ ਕਿਹਾ ਨਾ, ਪੌਣੇ ਚਾਰਾਂ ਦੀ ਦੋਸਤੋ ਗੱਭਣ ਆ।
ਹਾਂਜੀ ਹਾਂਜੀ,
ਤੇ ਛੇ ਕੁ ਮਹੀਨੇ ਸੰਭਾਲ ਕੇ ਦੋਸਤੋ ਕੱਟੀ ਲਿਆਉਂਗੇ ਤਾਂ ਉਹ ਤੇ ਮਿਹਨਤ ਕਰੋਗੇ, ਦੁੱਧ ਨਹੀਂ ਉਹਨੇ ਉਹਨਾਂ ਟਾਈਮ 'ਚ ਦੇਣਾ। ਤੇ ਇਹਨੂੰ ਲੈ ਜਿਓ, ਦੁੱਧ ਦਾ ਤੁਹਾਡਾ ਵਧੀਆ ਕੜਾਪਾ ਕੱਢ ਜੂ ਤੇ ਬਹੁਤ ਜਾਇਜ਼ ਮੁੱਲ ਆ ਵੀਰੇ। ਨੌ ਦਸ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਜੈਨੂਨ ਜਿਹੜਾ ਚੋਇਆ, ਥਣ ਦੀ ਭਾਰ ਪਿੱਛੇ ਦੀ ਸਾਰੇ ਦੀ ਮਾਲਕ ਕਹਿੰਦੇ ਗਾਰੰਟੀ ਆ। ਬਾਕੀ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਦਾ ਵੀਡੀਓ ਦੇ ਵਿੱਚ ਹੀ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਖੋਲ ਲਾ ਬਾਈ, ਤੋੜ ਦਿੰਨੇ ਆ।
ਰਾਜ ਤੋੜ ਦੇ। ਹੂੰ ਤੋੜ।
ਅੱਛਾ, ਪੋਲੀ ਬੋਲੀ ਬਹੁਤ ਆ।
ਹਾਂ, ਬਹੁਤ ਜ਼ਿਆਦਾ ਪੋਲੀ ਹੈ, ਭਾਵੇਂ ਦੀ ਛੇ ਸੱਤ ਸਾਲ ਦਾ ਬੱਚਾ ਚੋਲੇ, ਕੋਈ ਦਿੱਕਤ ਨਹੀਂ।
ਹੂੰ, ਅੱਛਾ ਯਾਰ, ਆਹ ਦੇਖੋ ਵੀਰੇ, ਛੋਟੇ ਕੱਦ ਚ ਆ ਦੋਸਤੋ ਤੇ ਮੁੱਲ ਵੀ ਫਿਰ ਜਮਾ ਛੋਟੇ ਹੀ ਆ।
ਹਾਂ
ਵੱਡੇ ਵੱਡੇ ਉੱਚੇ ਮੁੱਲ ਦੀਆਂ ਤਾਂ ਤੁਹਾਨੂੰ ਚੈਨਲ ਤੇ ਬਹੁਤ ਮੱਝਾਂ ਦਿਖਾਈਆਂ, ਅੱਜ ਜਮਾ ਹੀ ਇੱਕ ਵੱਖਰੀ ਜੀ ਗੱਲ ਹੀ ਕਰਤੀ ਬਾਈ ਨੇ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਡਾਕਟਰ ਲਿਆਇਓ ਬਾਈ ਨਾਲ, ਚੈੱਕ ਕਰਾ ਕੇ ਆਪਦੀ ਜਿਵੇਂ ਮਰਜ਼ੀ ਬਾਈ ਨਾਲ ਸੌਦਾ ਕਰ ਲਿਓ।
ਹਾਂ।
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਆਹ ਦੇਖ ਲਓ ਵੀਰੇ। ਬਾਕੀ ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।